ਹਾਲਾਤ ਤੁਸੀਂ ਦੇਖ ਰਹੇ ਹੋ, ਹਾਲਾਤ ਤੁਸੀਂ ਦੇਖੇ ਨੇ। ਇਹ ਪਿੰਡ ਲੱਖੋਵਾਲ ਦੇ ਵਿੱਚ ਤੁਸੀਂ ਪਹੁੰਚੇ ਹੋ, ਅਜਨਾਲਾ ਦਾ ਇਹ ਪਿੰਡ ਹੈ। ਕਿਵੇਂ ਦੇਖ ਰਹੇ ਹੋ? ਫੋਟੋਆਂ ਤੇ ਤੁਸੀਂ ਦੇਖਿਆ ਹੋਵੇਗਾ, ਵੀਡੀਓ ਤੇ ਤੁਸੀਂ ਦੇਖਿਆ ਹੋਵੇਗਾ, ਤਾਂ ਹੀ ਤੁਹਾਡੇ ਦਿਲ 'ਚ ਦਰਦ ਆਇਆ, ਤੁਸੀਂ ਜ਼ਮੀਨੀ ਹਕੀਕਤ ਤੇ ਆਏ। ਅੱਜ ਤੁਸੀਂ ਉਸ ਧਰਤੀ ਤੇ ਮੌਜੂਦ ਹੋ ਜਿਹੜੀ ਬਿਲਕੁਲ ਫਸਲ ਬਰਬਾਦ ਹੋ ਚੁੱਕੀ।
ਅੱਜ ਜਿੱਥੇ ਆਪਾਂ ਖੜੇ ਆ, ਇਹ ਅਜਨਾਲਾ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਪਿੰਡ ਹੈ ਲੱਖੋਵਾਲ, ਤੇ ਉਸ ਸਥਾਨ ਤੇ ਜਿੱਥੇ ਇੱਧਰ ਵੀ ਝਾਤੀ ਮਾਰੀਏ ਦੂਰ ਤੱਕ ਜਲ ਹੀ ਜਲ ਹੈ, ਤੇ ਜਿਵੇਂ ਪਰਲੋਂ ਆਈ ਹੁੰਦੀ ਹੈ ਇਸ ਤਰ੍ਹਾਂ ਲੱਗ ਰਿਹਾ। ਤੇ ਜਿੱਥੇ ਅ, ਕਈ ਦਿਨਾਂ ਤੋਂ ਇਹ ਜਿਹੜੇ ਪਿੰਡ ਦੇ ਲੋਕ ਨੇ ਤੇ ਹੜ੍ਹ ਦੇ ਨਾਲ ਜੂਝ ਰਹੇ ਨੇ, ਤੇ ਉੱਥੇ ਹੀ ਆ ਕੇ ਮਨ ਨੂੰ ਬਹੁਤ ਦੁੱਖ ਵੀ ਹੋਇਆ। ਤੇ ਜਿੱਥੇ ਪਾਣੀ ਦੇ ਵਿੱਚ ਦੀ ਗੱਡੀਆਂ ਜਿਹੜੀਆਂ ਨੇ ਦੋ ਦੋ ਤਿੰਨ ਤਿੰਨ ਫੁੱਟ ਜਿਹੜਾ ਪਾਣੀ ਸੀ ਜਿਹਦੇ ਵਿੱਚ ਦੀ ਲੰਘ ਕੇ ਆਏ ਆ, ਤੇ ਕਦੇ ਪਾਣੀ ਨੀਵਾਂ ਹੋ ਜਾਂਦਾ, ਕਦੇ ਚੜ੍ਹ ਵੀ ਜਾਂਦਾ, ਝੱਟ ਕੋਈ ਪਤਾ ਨਹੀਂ ਲੱਗਦਾ ਜਲ, ਕਦੇ ਚਾਰ ਚਾਰ ਪੰਜ ਪੰਜ ਫੁੱਟ ਜਿੱਥੇ ਖੜੇ ਆ ਇੱਥੇ ਵੀ ਤਿੰਨ ਤਿੰਨ ਚਾਰ ਚਾਰ ਫੁੱਟ ਜਿਹੜਾ ਅ, ਜਲ ਚੱਲ ਚੁੱਕਿਆ। ਸੋ ਪਿੰਡ ਦੇ ਜਿਵੇਂ ਅ, ਲੋਕਾਂ ਨੇ ਦੱਸਿਆ ਵੀ ਸਾਨੂੰ ਕੋਈ ਵੀ ਇੱਥੇ ਸਰਕਾਰ ਵੱਲੋਂ ਅਜੇ ਮਦਦ ਨਹੀਂ ਪਹੁੰਚੀ। ਸੋ ਜਿੱਥੇ ਸਰਕਾਰ ਨੇ ਆਪਣਾ ਕੰਮ ਕਰਨਾ, ਉੱਥੇ ਸਾਡੇ ਸਤਿਕਾਰਯੋਗ, ਬਹੁਤ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਸ੍ਰੀ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ, ਅ, ਉਹਨਾਂ ਵੱਲੋਂ ਵੀ ਜਿੱਥੇ ਲੱਖ ਰੁਪਏ ਦਾ ਚੈੱਕ ਦਿੱਤਾ ਗਿਆ, ਉੱਥੇ ਹੀ ਬਾਬਾ ਗੁਰਦੇਵ ਸਿੰਘ ਜੀ ਕੁੱਲੀ ਵਾਲੇ ਮਹਾਂਪੁਰਖ ਵੀ ਇਹ ਵੀ ਆਪਣੇ ਵੱਲੋਂ ਬਹੁਤ ਵੱਡੇ ਯੋਗਦਾਨ ਪਾ ਰਹੇ ਨੇ। ਬਾਬਾ ਇੰਦਰਬੀਰ ਸਿੰਘ ਜੀ ਸਤਲਾਣੀ ਸਾਹਿਬ ਵਾਲੇ ਉਹ ਵੀ ਨਾਲ ਆਏ ਨੇ, ਇਹ ਵੀ ਪੂਰਾ ਅ, ਕਰ ਰਹੇ ਨੇ ਆਪਦੇ ਵੱਲੋਂ ਸੇਵਾਵਾਂ। ਤੇ ਸਾਰੇ ਗੁਰਸਿੱਖਾਂ ਦਾ ਫਰਜ਼ ਬਣਦਾ ਹੈ, ਅ, ਜਿਹੜਾ ਪੰਜਾਬ ਹੈ ਜਿਹਨੇ ਪਹਿਲਾਂ ਵੀ ਬਹੁਤ ਵੱਡੇ ਵੱਡੇ ਜ਼ਾਲਮ ਜਿਹੜੇ ਜ਼ੁਲਮ ਸਹੇ, ਤੇ ਹੁਣ ਵੀ ਜੇ ਇਹ ਆਪਣੇ ਅ, ਜਿਹੜਾ ਵੱਡੀ ਮਾਰ ਪੈ ਰਹੀ ਹੈ, ਤੇ ਜਿਹੜੀ ਇਹ ਵੱਡੀ ਜਿਹੜੀ ਸੜਕ ਨਿਕਲੀ ਹੈ ਉਹਦੇ ਵਿੱਚ ਜਿਵੇਂ ਲੋਕ ਦੱਸ ਰਹੇ ਨੇ ਕੋਈ ਜ- ਅ, ਪਾਣੀ ਦੇ ਥੱਲੇ ਪੁਲੀਆਂ ਪੁਲ ਨਹੀਂ ਬਣਾਏ ਗਏ, ਤੇ ਉਹਦੀ ਵੀ ਜਿਹੜੀ ਹੈ ਮਾਰ ਪੈ ਰਹੀ ਹੈ। ਸੋ ਸਰਕਾਰ ਨੂੰ ਚਾਹੀਦਾ ਐਤਕੀ ਤੇ ਬਹੁਤ ਜ਼ਿਆਦਾ ਜਿਹੜਾ ਆਪਣੇ ਅ, ਨੁਕਸਾਨ ਹੋਇਆ ਪੰਜਾਬ ਦਾ, ਅੱਗੇ ਤੋਂ ਪੂਰੇ ਇਹਦੇ ਪ੍ਰਬੰਧ ਕੀਤੇ ਜਾਣੇ ਚਾਹੀਦੇ ਨੇ। ਉੱਨੀ ਸੌ ਅਠਾਸੀ 'ਚ, ਉੱਨੀ ਸੌ ਨੱਬੇ, ਇਕਿਆਨਵੇਂ, ਬਾਨਵੇਂ 'ਚ ਬਾਅਦ 'ਚ ਵੀ ਕਈ ਵਾਰੀ ਇਹ ਇਲਾਕਾ ਜਿਹੜਾ ਮਾ- ਜਿਹੜੀ ਪਾਣੀ ਦੀ ਮਾਰ ਝੇਲ ਚੁੱਕਿਆ, ਪਰ ਐਤਕੀ ਬਹੁਤ ਜ਼ਿਆਦਾ ਹੋਰ ਵੀ ਨੁਕਸਾਨ ਹੈ ਇਸ ਇਲਾਕੇ ਦਾ। ਸੋ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਜਿੱਥੇ ਮੈਂ ਇਸ ਪਿੰਡ ਦੇ ਤੇ ਹੋਰ ਵੀ ਜਿੱਥੇ ਜਿੱਥੇ ਵੀ ਜ਼ਰੂਰਤ ਪੈ ਰਹੀ ਹੈ, ਸਾਰੀਆਂ ਨਿਹੰਗ ਸਿੰਘ ਫੌਜਾਂ, ਸਾਰੇ ਹੀ ਆਪਣੇ ਤਰਨੇਦਾਰ ਤੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਵੱਲੋਂ ਜਿਹੜਾ ਪੂਰੇ ਅ, ਜਿੱਥੇ ਰਾਸ਼ਨ ਦੀ ਉੱਥੇ ਹੀ ਜਿਹੜੀ ਹੈ ਤੂੜੀ ਦੇ ਨਾਲ ਆਪਣੇ ਅ, ਟਰਾਲੀਆਂ ਤੇ ਟਰੱਕ ਲੈ ਕੇ ਆਏ ਆ ਤੇ ਫੀਡ ਲੈ ਕੇ ਆਏ ਆ ਆਪਣੇ ਪਸ਼ੂਆਂ ਵਾਸਤੇ। ਤੇ ਗੁਰੂ ਸਾਹਿਬ ਕਿਰਪਾ ਕਰਨ, ਉਵੇਂ ਜਿਹੜੇ ਆ ਸਾਰੇ ਆਪਾਂ ਰਲ ਮਿਲ ਕੇ ਇੱਕ ਦੂਜੇ ਭਰਾਵਾਂ ਦੀ ਸਹਾਇਤਾ ਕਰੀਏ ਤੇ ਜਿਹੜੀ ਇਹ ਆਪਦਾ ਤੋਂ ਬਚਿਆ ਜਾ ਸਕੇ। ਗੁਰੂ ਸਾਹਿਬ ਕਿਰਪਾ ਕਰਨ, ਸਭੇ ਜੀ ਸਮਾਲ ਆਪਣੀ ਮਿਹਰ ਕਰ। ਗੁਰੂ ਸਾਹਿਬ ਕਿਰਪਾ ਕਰਨ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜਿਵੇਂ ਆਪਣੇ ਸਾਡੇ ਨੌਜਵਾਨ ਵੀਰ ਗੱਲ ਕਰ ਰਹੇ ਸੀ, ਕਦੇ ਵੀ ਜਿਹੜੇ ਆ ਸਾਡੇ ਆਪਣੇ ਫੌਜਾਂ ਨੇ ਗੁਰੂ ਦੀਆਂ, ਤੇ ਸਾਡੇ ਜਿਹੜੇ ਨੌਜਵਾਨ ਵੀਰ ਸਾਡੇ ਗੁਰਸਿੱਖ ਭਰਾ ਨੇ, ਤੇ ਇਹ ਕਦੇ ਆਪਣੇ ਹਾਰ ਨਹੀਂ ਮੰਨਣ ਵਾਲੇ।
ਤੇ ਗੁਰੂ ਸਾਹਿਬ ਫੇਰ ਕਿਰਪਾ ਕਰਨਗੇ, ਹੋਰ ਵੀ ਤਗੜੇ ਹੋ ਕੇ ਨਿਕਲਣਗੇ। ਪਰ ਤਗੜੇ ਹੋ ਕੇ ਤਾਂ ਹੀ ਨਿਕਲ ਸਕਦੇ ਨੇ ਜੇ ਆਪਾਂ ਇਹਨਾਂ ਦੀ ਮਦਦ ਕਰਾਂਗੇ। ਹੁਣ ਬਹੁਤ ਸਾਰੇ ਸਾਡੇ ਆਪਣੇ ਨੌਜਵਾਨ ਭਰਾ ਤੇ ਜਿੱਥੇ ਸਾਡੇ ਤੇ ਆਪਣੇ ਮਾੜੇ ਦੂਸ਼ਣ ਲਾਉਂਦੇ ਸੀ ਇਹ ਤੇ ਆਪਣੇ ਪੰਜਾਬ ਜਿਹੜਾ ਸ਼ਾਇਦ ਨਸ਼ਈ ਹੈ, ਤੇ ਹੁਣ ਆ ਕੇ ਦੇਖਣ ਕਿੰਨੇ ਉਹ ਨੌਜਵਾਨ ਹੀ ਨੇ ਸਾਡੇ ਜਿਹੜੀ ਸਹਾਇਤਾ ਕਰ ਰਹੇ ਨੇ।
ਹੂੰ ਹੂੰ
ਗੁਰੂ ਸਾਹਿਬ ਹਮੇਸ਼ਾ ਮਿਹਰ ਭਰਿਆ ਹੱਥ ਬਖਸ਼ ਕੇ ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ, ਹਾਥ ਦੇ ਰਾਖੈ ਆਪਣੇ ਕੋ ਸਾਸ ਸਾਸ ਪ੍ਰਿਤਪਾਲੇ। ਸੋ ਆਪਾਂ ਸਾਰੇ ਤਨ ਮਨ ਧਨ ਦੇ ਨਾਲ ਆ ਕੇ ਜਿੱਥੇ ਜਿੱਥੇ ਪੰਜਾਬ ਦੇ ਵਿੱਚ ਤਕਰੀਬਨ ਅੱਧ ਤੋਂ ਵੱਧ ਪੰਜਾਬ ਜਿਹੜਾ ਇਸ ਵੇਲੇ ਹੜ੍ਹਾਂ ਦੀ ਮਾਰ ਹੇਠ ਆਇਆ ਹੋਇਆ, ਪਿੱਛੋਂ ਵੀ ਜਲ ਜਿਹੜਾ ਅਜੇ ਬਹੁਤ ਜ਼ਿਆਦਾ ਛੱਡਿਆ ਜਾ ਰਿਹਾ, ਤੇ ਆਪਾਂ ਆਪਣੇ ਇੱਕ ਦੂਜੇ ਦੀ ਬਾਂਹ ਫੜੀਏ ਤੇ ਆਪਾਂ ਤਗੜੇ ਹੋ ਕੇ ਸਹਾਇਤਾ ਕਰਨੀ ਹੈ ਜਿੱਥੇ ਵੀ ਸਾਡੇ ਆਪਣੇ ਜਿੱਥੇ ਜਿੱਥੇ ਪਾਣੀ ਦੀ ਇਹ ਮਾਰ ਝੱਲ ਰਹੇ ਨੇ ਸਾਡੇ ਪਰਿਵਾਰ।
ਹੂੰ ਹੂੰ ਜੀ ਜੀ ਜੀ। ਇੱਕ ਬਾਬਾ ਜੀ, ਇੱਕ ਚੀਜ਼ ਤੁਸੀਂ ਦੇਖੀ ਹੋਏਗੀ, ਇਸ ਵਾਰ ਦੇਖਿਆ ਗਿਆ ਹੈ ਕਿ ਪੰਜਾਬ ਕਾਫੀ ਇਕੱਠਾ ਨਜ਼ਰ ਆਇਆ। ਜਿੰਨੇ ਗਾਇਕ ਨੇ, ਚਾਹੇ ਅਸੀਂ ਚਲੋ ਨਾਮ ਕਿਸੇ ਦਾ ਕੀ ਲੈਣਾ ਹੈ, ਜਿੰਨੇ ਗਾਇਕ ਨੇ ਉਹਨਾਂ ਵੱਲੋਂ ਸਹਾਇਤਾ ਭੇਜੀ ਗਈ।
ਜੀ।
ਸਿੱਖ ਸੰਪਰਦਾਵਾਂ ਜ਼ਮੀਨੀ ਹਕੀਕਤ ਤੇ ਨੇ, ਜ਼ਮੀਨ ਪੱਧਰ ਤੇ ਉਤਰੀਆਂ ਨੇ। ਹੋਰ ਕਈ ਸੰਸਥਾਵਾਂ ਜਿਹੜੀਆਂ ਐਨ ਜੀ ਓਜ਼, ਉਹ ਪੰਜਾਬ ਨੂੰ ਬਚਾਉਣ ਵਾਸਤੇ ਅੱਗੇ ਆ ਗਈਆਂ, ਚਾਹੇ ਉਹ ਕੋਈ ਦੁਬਈ ਬੈਠਾ ਹੈ, ਚਾਹੇ ਉਹ ਕੈਨੇਡਾ, ਚਾਹੇ ਅਮਰੀਕਾ ਬੈਠਾ ਹੈ, ਚਾਹੇ ਉਹ ਬੰਬੇ ਬੈਠੇ ਨੇ। ਇਹ ਇਸ ਨੂੰ ਕਿਵੇਂ ਦੇਖਿਓ ਕਿ ਪੰਜਾਬ ਨੂੰ ਬਚਾਉਣ ਵਾਸਤੇ ਸਾਰੇ?
ਇਹ ਇਹ ਇੱਕ ਭਾਵੁਕ ਪਲ ਹੁੰਦੇ ਨੇ, ਇਹ ਹੋਣੀ ਨਹੀਂ। ਜਦੋਂ ਜਦੋਂ ਵੀ ਜਬ ਆਪ ਕੀ ਔਧ ਨਿਧਾਨ ਬਣੇ ਆਤ ਹੀ ਰਣ ਮੈਂ ਤਬ ਜੂਝ ਮਰੋ। ਜਿਹਨੇ ਜਦੋਂ ਵੀ ਜਦੋਂ ਵੀ ਭਾਵੇਂ ਅਹਿਮਦ ਸ਼ਾਹ ਅਬਦਾਲੀ ਨੇ, ਫੇਰ ਵੀ ਉਸ ਤੋਂ ਬਾਅਦ ਅੰਗਰੇਜ਼ਾਂ ਨੇ ਹਮਲਾ ਕੀਤਾ, ਤੇ ਇਹ ਵੀ ਕੋਈ ਹਮਲੇ ਤੋਂ ਘੱਟ ਨਹੀਂ ਹੈਗਾ ਸਾਡਾ ਆਪਣੇ ਜਿਹੜਾ ਆਪਾਂ ਝੇਲ ਰਹੇ ਹਾਂ।
ਹੂੰ ਬਿਲਕੁਲ। ਹੂੰ
ਤੇ ਪੰਜਾਬ ਨੇ ਕਦੇ ਪਰਵਾਹ ਨਹੀਂ ਕੀਤੀ ਤੇ ਗੁਰੂ ਸਾਹਿਬ ਇਹਦੇ ਚੋਂ ਵੀ ਤਗੜੇ ਹੋ ਕੇ ਨਿਕਲਣਗੇ। ਜਿਵੇਂ ਭਾਵਕ ਜਿਹੜੀ ਅਪੀਲ ਸੀ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਹੋਰਾਂ ਵੱਲੋਂ ਜਿਹੜੀ ਆਈ, ਤੇ ਹੋਰ ਵੀ ਜਿੱਥੇ ਹੁਣ ਸਾਡੇ ਗਾਇਕ ਭਰਾ ਨੇ, ਹੋਰ ਵੀ ਸਾਰੀਆਂ ਹੀ ਧਾਰਮਿਕ ਜਥੇਬੰਦੀਆਂ, ਸਾਰੇ ਸੰਤ ਮਹਾਂਪੁਰਖ, ਨਿਹੰਗ ਸਿੰਘ ਗੁਰੂ ਦੀਆਂ ਲਾਡਲੀਆਂ ਫੌਜਾਂ, ਸਾਰੇ ਤਗੜੇ ਹੋ ਕੇ ਡਟੇ ਹੋਏ ਨੇ ਤੇ ਗੁਰੂ ਸਾਹਿਬ ਬਹੁਤ ਹੀ ਛੇਤੀ ਕਿਰਪਾ ਕਰਨਗੇ।
ਹੂੰ
ਤੇ ਜਿਹੜਾ ਆਪਣੇ ਆ ਉੱਪਰੋਂ ਵੀ ਦੇਖ ਲਓ, ਉੱਪਰੋਂ ਵੀ ਆ ਰਿਹਾ ਜਲ ਤੇ ਥੱਲਿਓਂ ਵੀ ਜਲ ਆ ਰਿਹਾ।
ਹੂੰ ਹੂੰ ਪਾਣੀ ਥੱਲੇ,
ਗੁਰੂ ਸਾਹਿਬ ਆਪ ਹੀ ਸਹਾਈ ਹੋਣਗੇ। ਧੰਨ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਕਿਰਪਾ ਕਰਨਗੇ।
ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ।
ਇਹ ਪੀਰਾਂ ਪੈਗੰਬਰਾਂ ਦੀ ਧਰਤੀ ਹੈ ਤੇ ਇਹ ਕਦੇ ਵੀ ਜਿਹੜੀ ਹੈ ਗੁਰੂ ਸਾਹਿਬ ਇਹਦੀ ਭਰਪਾਈ ਆਪ ਹੀ ਕਰ ਸਕਦੇ ਨੇ।
ਸੋ ਜੀ ਜੀ। ਹੂੰ ਹੂੰ
ਨੁਕਸਾਨ ਤੇ ਬਹੁਤ ਜ਼ਿਆਦਾ ਹੈ।
ਹੂੰ ਹੂੰ
ਜਿੱਧਰ ਤੁਸੀਂ ਦੇਖੋ ਉਧਰੋਂ ਉੱਪਰੋਂ ਵੀ ਹੁਣ ਫੇਰ ਬਾਰਿਸ਼ ਆ ਰਹੀ ਹੈ ਤੇ ਇਧਰੋਂ ਜਲ ਜਿਹੜਾ ਪੂਰਾ ਤੇਜ਼ੀ ਨਾਲ ਵੱਧ ਰਿਹਾ ਜੇ, ਘਟ ਨਹੀਂ ਰਿਹਾ, ਥੋੜਾ ਘਟਦਾ ਫੇਰ ਫੇਰ ਤੇਜ਼ ਆ ਜਾਂਦਾ।
ਹੂੰ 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 ਬਿਲਕੁਲ ਬਿਲਕੁਲ। ਘੱਟ
ਸੋ ਨਗਰ ਨਿਵਾਸੀ ਜਿਹੜੇ ਕਿਸੇ ਵੀ ਗੱਲੋਂ ਆਪਣੇ ਇਹਨਾਂ ਨੂੰ ਘਬਰਾਉਣ ਦੀ ਲੋੜ ਨਹੀਂ।
ਹੂੰ ਹੂੰ ਵਾਈਡ ਮਾਰੀ ਚੱਕ ਕੇ ਮਾਰ।
ਅਸੀਂ ਸਾਰੇ ਆਪਣੇ ਤੁਹਾਡੇ ਭਰਾ ਤੁਹਾਡੇ ਨਾਲ ਖੜੇ ਆ, ਜਿੱਥੇ ਵੀ ਕੋਈ ਤਨ ਮਨ ਧਨ ਦੇ ਨਾਲ ਖੜੇ ਆ, ਤੇ ਜਿੱਥੇ ਜੋ ਵੀ ਜ਼ਰੂਰਤ ਹੋਊਗੀ।
ਹੂੰ।